ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆ ਤੁਸੀਂ ਵੀਡੀਓ ਦੇਖੋ, ਲਾਲ ਸ਼ਰਟ ਦੇ ਵਿੱਚ ਮੁੰਡਾ ਔਰ ਕੁੜੀ ਆਏ ਨੇ ਕੱਪੜਿਆਂ ਦੀ ਦੁਕਾਨ ਦੇ ਉੱਤੇ। ਨਵੇਂ ਕਿਸਮ ਦੀ ਠੱਗੀ ਵੱਜੀ ਅੱਜ ਔਰ ਕੱਪੜਿਆਂ ਦੀ ਦੁਕਾਨ ਦੇ ਉੱਤੇ ਆ ਕੇ ਇਹਨਾਂ ਨੇ ਸਾਢੇ ਬਾਰਾਂ ਹਜ਼ਾਰ ਰੁਪਏ ਦੀ ਠੱਗੀ ਮਾਰ ਕੇ ਗਏ ਨੇ। ਸਾਢੇ ਬਾਰਾਂ ਹਜ਼ਾਰ ਦੀ ਠੱਗੀ ਇੱਦਾਂ, ਕੱਪੜੇ ਕਢਾਏ ਇਹਨਾਂ ਨੇ ਵਾਹਵਾ ਦੋ ਤਿੰਨ ਪੰਜ ਮਿੰਟ ਲਾ ਕੇ। ਦੋਵੇਂ ਜਣੇ ਆਏ ਨੇ, ਲਾਲ ਸ਼ਰਟ ਦੇ ਵਿੱਚ ਮੁੰਡਾ ਔਰ ਨਾਲ ਕੁੜੀ, ਸੀ ਡੀ ਡੀਲਕਸ ਮੋਟਰਸਾਈਕਲ ਦੇ ਉੱਤੇ, ਔਰ ਸਾਢੇ ਬਾਰਾਂ ਹਜ਼ਾਰ ਦੇ ਕੱਪੜੇ ਕਢਾ ਕੇ ਦੁਕਾਨਦਾਰ ਦੁਕਾਨ ਆਪਣੇ ਕੰਮ ਦੇ ਵਿੱਚ ਬਿਜੀ ਸੀਗਾ ਔਰ ਇਹਨਾਂ ਨੇ ਸਕੈਨਰ ਸਕੈਨ ਕਰਕੇ, ਫੇਕ ਪੇਮੈਂਟ ਸ਼ੋਅ ਕਰਕੇ ਔਰ ਸਾਢੇ ਬਾਰਾਂ ਹਜ਼ਾਰ ਰੁਪਏ ਦੁਕਾਨਦਾਰ ਨੇ ਦੇਖਿਆ ਵੀ ਆ ਗਿਆ, ਮੈਸੇਜ ਨਹੀਂ ਆਇਆ। ਕਹਿੰਦੇ ਕੋਈ ਗੱਲ ਨਹੀਂ, ਮੈਸੇਜ ਲੇਟ ਆ ਜਾਊਗਾ। ਤੇ ਦੁਕਾਨਦਾਰ ਨੇ ਕੀ ਕੀਤਾ ਵੀ ਉਹ ਉਹਨਾਂ ਨੂੰ ਕੱਪੜੇ ਦੇ ਦਿੱਤੇ, ਉਹ ਚਲਾ ਗਿਆ। ਬਾਅਦ ਦੇ ਵਿੱਚ ਜਦੋਂ ਚੈੱਕ ਕੀਤਾ, ਕੋਈ ਮੈਸੇਜ ਨਹੀਂ ਆਇਆ, ਕੋਈ ਕੁਛ ਨਹੀਂ। ਜਦੋਂ ਕੈਮਰੇ ਦੀ ਰਿਕਾਰਡਿੰਗ ਚੈੱਕ ਕੀਤੀ, ਜਦੋਂ ਸਟੇਟਮੈਂਟਾਂ ਚੈੱਕ ਕੀਤੀਆਂ ਗਈਆਂ ਬੈਂਕ ਦੀਆਂ, ਔਰ ਉਹ ਸਾਰਾ ਹੀ ਸਿਸਟਮ ਜਿਹੜਾ ਹੈਗਾ ਉਹ ਫੇਕ ਨਿਕਲ ਗਿਆ। ਇਹ ਘਟਨਾ dinanagar ਐਮ ਆਰ ਐਫ ਦੇ ਸ਼ੋਰੂਮ ਦੇ ਨਾਲ ਕੱਪੜੇ ਦਾ ਸ਼ੋਰੂਮ ਹੈਗਾ, ਉੱਥੋਂ ਦੀ ਘਟਨਾ ਹੈਗੀ ਆ ਔਰ ਦਿਨ ਦੀ ਘਟਨਾ ਹੈਗੀ ਆ। ਇਹ ਪਰਸਨ ਸਾਰੇ dinanagar Gurdaspur ਦੇ ਦੁਕਾਨਦਾਰ, ਕੱਪੜੇ ਵਾਲੇ, ਚਾਹੇ ਉਹ ਰੈਸਟੋਰੈਂਟ, ਕਿਸੇ ਵੀ ਲਾਈਨ ਦੇ ਪਰਸਨ ਨੇ, ਉਹ ਉਹ ਪੂਰਾ ਧਿਆਨ ਰੱਖਣ, ਕਿਉਂਕਿ ਇਹ ਇੱਥੇ ਕਰਕੇ ਗਏ ਨੇ, ਕਿਤੇ ਹੋਰ ਵੀ ਠੱਗੀ ਕਰ ਸਕਦੇ ਨੇ। ਸੋ ਸਾਰੇ ਧਿਆਨ ਰੱਖੋ। ਤੁਸੀਂ ਵੇਖੋ ਵੀਡੀਓ ਦੇ ਵਿੱਚ ਇਹਨਾਂ ਨੇ ਪੂਰੇ ਆਰਾਮ ਦੇ ਨਾਲ ਕੱਪੜੇ ਕਢਾਏ ਨੇ, ਠੱਗੀ ਬੜੇ ਆਰਾਮ ਦੇ ਨਾਲ ਕਰਕੇ ਗਏ ਨੇ। ਔਰ ਜਿੰਨੇ ਵੀ ਆਪਣੇ dinanagar Gurdaspur ਦੇ ਦੁਕਾਨਦਾਰ ਆ, ਧਿਆਨ ਦੇ ਨਾਲ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਕੋਈ ਭਰਾ ਠੱਗੀ ਦਾ ਸ਼ਿਕਾਰ ਨਾ ਹੋ ਸਕੇ। ਇਸ ਦੀ ਵੀਡੀਓ ਜਿਹੜੀ ਹੈਗੀ ਆ ਉਹ dinanagar police station ਦੇ ਵਿੱਚ ਵੀ ਦਿੱਤੀ ਗਈ ਆ। ਤਾਂ ਤੁਸੀਂ ਸਾਰੇ ਜਾਣੇ ਜਿਹੜਾ ਜਿਹੜਾ ਇਸ ਵੀਡੀਓ ਨੂੰ ਦੇਖਦਾ, ਉਸ ਵੀਡੀ ਉਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਆਪਣਾ ਕੋਈ ਹੋਰ ਵੀਰ ਭਰਾ ਠੱਗੀ ਦਾ ਸ਼ਿਕਾਰ ਨਾ ਹੋ ਸਕੇ। ਸੋ ਤੁਸੀਂ ਵੀਡੀਓ ਨੂੰ ਦੇਖੋ ਪੂਰੀ ਨੂੰ, ਤੁਸੀਂ ਦੇਖੋ ਕਿਸ ਤਰ੍ਹਾਂ ਇਹਨਾਂ ਨੇ ਆਰਾਮ ਦੇ ਨਾਲ ਕੱਪੜੇ ਕੱਢੇ ਨੇ। ਦੁਕਾਨ ਦੇ ਵਿੱਚ ਰਸ਼ ਸੀਗਾ, ਰਸ਼ ਕਾਰਨ ਦੁਕਾਨਦਾਰ ਵੀ ਬਿਜੀ ਸੀਗਾ ਤੇ ਜ਼ਿਆਦਾ ਟਾਈਮ ਪੇਮੈਂਟ ਨੂੰ ਦੇਖ ਨਹੀਂ ਸਕਿਆ। ਪੂਰੇ ਹੌਸਲੇ ਦੇ ਨਾਲ ਇਹਨਾਂ ਨੇ ਪੂਰਾ ਕੱਪੜੇ ਕਢਾਏ ਔਰ ਕਢਾਉਣ ਤੋਂ ਬਾਅਦ ਠੱਗੀ ਮਾਰੀ, ਬੜੀ ਆਰਾਮ ਦੇ ਨਾਲ ਇਹ ਮੋਟਰਸਾਈਕਲ ਲੈ ਕੇ ਗਏ ਨੇ। ਤੁਸੀਂ ਵੀਡੀਓ ਚੈੱਕ ਕਰੋ ਜ਼ਰੂਰ। ਕੋਈ ਵੀ ਵੀਰ ਭਰਾ ਹੈ ਇਹਨਾਂ ਨੂੰ ਪਛਾਣਦਾ ਹੋਵੇ, ਮੁੰਡੇ ਨੂੰ ਜਾਂ ਕੁੜੀ ਨੂੰ ਪਛਾਣਦਾ ਹੋਵੇ, ਸਕਰੀਨ ਦੇ ਉੱਤੇ ਨੰਬਰ ਮੈਂਸ਼ਨ ਕਰ ਦਿੱਤੇ ਆ, ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਜਾਂ ਇਹਨਾਂ ਬਾਰੇ ਜਾਣਕਾਰੀ ਦੇ ਸਕਦੇ ਹੋ। ਤੁਹਾਡੀ ਜਿਹੜੀ ਜਾਣਕਾਰੀ ਹਿਡਨ ਰੱਖੀ ਜਾਏਗੀ, ਦੱਸਿਆ ਨਹੀਂ ਜਾਏਗਾ ਵੀ ਕਿਹਨੇ ਜਾਣਕਾਰੀ ਦਿੱਤੀ ਹੈਗੀ ਆ। ਤੋ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਬੰਦੇ ਫੜੇ ਜਾਣ।